I myself was Pamma ji's fan <laughs> and people in my family were.
ਇਹਨਾਂ ਨੂੰ ਮੈਂ ਫੋਲੋ ਕਰਦਾ ਗ੍ਰਾਮ 'ਚ, ਸੀਟੀ ਭਾਜੀ ਨੂੰ, ਪੰਮਾ ਭਾਜੀ ਨੂੰ ਤੇ ਇਹਨਾਂ ਨੂੰ। ਤੇ ਜਦ ਇਹਨਾਂ ਨੇ ਮੈਨੂੰ ਨਰੇਟ ਕੀਤੀ ਫਿਲਮ, ਬਈ ਇਸ ਤਰ੍ਹਾਂ ਇਸ ਤਰ੍ਹਾਂ ਅਸੀਂ ਬਣਾ ਰਹੇ ਹਾਂ ਨਾ, ਇਹ ਬੜੀ ਹੌਲੀ ਹੌਲੀ ਬੋਲਦੇ ਨੇ ਇਸ ਤਰ੍ਹਾਂ ਇਸ ਤਰ੍ਹਾਂ, ਤੇ ਮੈਂ ਫੋਨ 'ਚ ਅੱਧੀ ਗੱਲਾਂ ਇਹਨਾਂ ਨੂੰ ਸਮਝ ਨਹੀਂ ਆਉਂਦੀ ਮੈਨੂੰ, ਤੇ ਮੈਂ ਹਾਂ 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 ਕਰਦਾ ਗਿਆ। ਇਸ ਤਰ੍ਹਾਂ ਨਾ ਇਹਨਾਂ ਦਾ ਨਰੇਸ਼ਨ ਚੱਲਦਾ ਗਿਆ। ਮੈਂ ਕਿਹਾ ਉਹਦੇ ਬਾਅਦ ਮੈਂ ਕਿਹਾ ਹਾਂ ਜੀ, ਸਮਝ ਆ ਗਈ, ਸਮਝ ਆ ਗਈ।
ਸਤਿ ਸ਼੍ਰੀ ਅਕਾਲ। ਮੇਰੇ ਕੈਰੈਕਟਰ ਦਾ ਨਾਮ ਰੌਨਕ ਹੈ and when I got a call, I was very excited to be part of it because Warning 1 was such a big hit. I myself was Pamma ji's fan <laughs> and people in my family were. तो जब मुझे बोला और जैसा कि पम्मा जी ने बोला, इतना प्यार और इतना मान मिलता है from Humble, from Gippy sir, his whole team. तो मैंने कहा ज़रूर ज़रूर, जो भी पार्ट होगा मैं बहुत खुशी से आके करूँगी and I really feel honoured to be a part of it. छोटा सा प्यारा सा सरप्राइज़ है मेरा जो रोल है रौनक का, जैसा नाम है वैसा ही रोल है। ਬਾਕੀ ਤੁਸੀਂ ਜਾ ਕੇ ਵੇਖੋ 2 ਫੈਬ ਨੂੰ। Thank you.
ਕੀ ਬਾਤ ਹੈ! ਸੋ ਰਾਹੁਲ ਸਰ ਲਈ ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਿਓ ਯਾਰ ਪਲੀਜ਼ ਪਹਿਲਾਂ। ਸੋ ਸਰ, ਵਾਪਸ ਆਏ ਹੋ ਪੰਜਾਬ ਦੇ ਵਿੱਚ ਐਂਡ warning ਐਡਾ ਵੱਡਾ ਨਾਮ ਆਪਣੇ ਆਪ ਦੇ ਵਿੱਚ ਹੀ, ਤੁਹਾਨੂੰ ਟੀਮ ਦੇ ਨਾਲ ਜੁੜ ਕੇ ਕਿਵੇਂ ਦਾ ਲੱਗਿਆ ਐਂਡ ਥੋੜਾ ਆਪਣੇ ਕਰੈਕਟਰ ਬਾਰੇ ਪਲੀਜ਼ ਦੱਸੋ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬੜੀ ਖੁਸ਼ੀ ਹੋ ਰਹੀ ਹੈ ਇੱਥੇ ਆ ਕੇ। I think character ਤੇ ਕੀ ਦੱਸਾਂ ਯਾਰ, ਮੈਨੂੰ ਬਹੁਤ ਖੁਸ਼ੀ ਹੋਈ ਹੈ ਇੱਥੇ ਆ ਕੇ ਕੰਮ ਕਰਨ ਦੀ। ਜਦ ਵੀ ਕੋਈ ਮੌਕਾ ਮਿਲਦਾ ਇੱਥੇ ਕੰਮ ਕਰਨ ਦਾ, ਖਾਸ ਤੌਰ ਤੇ ਜੇ ਮੈਂ ਇਸ ਫਿਲਮ ਦੀ ਗੱਲ ਕਰਾਂ, ਪਿਆਰ ਬਹੁਤ ਪਾਇਆ ਇਹਨਾਂ ਨੇ ਯਾਰ, ਬਹੁਤ ਜ਼ਿਆਦਾ, ਤੇ ਨਾ ਬਹੁਤ ਖੁਸ਼ੀ ਹੁੰਦੀ ਹੈ। ਮਤਲਬ ਇਹਨਾਂ ਨੂੰ ਮੈਂ ਫੋਲੋ ਕਰਦਾ ਗ੍ਰਾਮ 'ਚ, ਸੀਟੀ ਭਾਜੀ ਨੂੰ, ਪੰਮਾ ਭਾਜੀ ਨੂੰ ਤੇ ਇਹਨਾਂ ਨੂੰ, ਕਈਆਂ ਨੂੰ ਇੰਨੀ ਖੁਸ਼ੀ ਮਿਲਦੀ ਹੈ। ਤੇ ਸਾਡੇ ਜਿਹੜੇ ਆਰਟਿਸਟਿਕ ਬਹੁਤ ਹੀ ਜ਼ਿਆਦਾ ਸਿਨੇਮਾਟੋਗ੍ਰਾਫਰ ਨੇ, ਇਹਨਾਂ ਨਾਲ ਤੇ ਗਿੱਪੀ ਭਾਜੀ ਨਾਲ ਅਸੀਂ ਕੰਮ ਕੀਤਾ ਸੀ ਪਹਿਲਾਂ, ਕਈ ਵਰਸ਼ ਹੋ ਗਏ ਉਹਨੂੰ, ਤੇ ਮਿਰਜ਼ਾ ਫਿਲਮ ਸੀਗੀ, ਕੈਨੇਡਾ 'ਚ ਕੰਮ ਕੀਤਾ ਸੀ। ਮਗਰ ਇੱਧਰ ਜਿਹੜੀ ਮੇਰੀ ਡਬਿੰਗ ਜੇ ਠੀਕ ਹੋਈ ਹੈ ਜਾਂ ਜੋ ਵੀ ਹੈ, ਉਹਨਾਂ ਦਾ ਹੱਕਦਾਰ ਹੈ ਬੈਠਾ ਮੇਰੇ ਨਾਲ ਅਮਰ ਹੁੰਡਲ, ਹੈ ਨਾ। ਤੇ ਇਸ ਫਿਲਮ ਦੀ ਗੱਲ ਕਰਾਂ ਤੇ ਦੂਜੀ ਬਹੁਤ ਇੰਟਰਸਟਿੰਗ ਫਿਲਮ ਗੱਲ ਜਿਹੜੀ ਇਸ ਫਿਲਮ ਦੀ ਹੈਗੀ ਹੈ ਕਿ ਬਹੁਤ ਜ਼ਿਆਦਾ ਨਾ ਕਾਮੇਡੀ ਦੇਖਣ ਨੂੰ ਮਿਲਦੀ ਪੰਜਾਬ 'ਚ, ਤੇ ਇਹ ਕਾਫੀ ਅਰਸੇ ਬਾਅਦ ਮੈਨੂੰ ਲੱਗਿਆ ਕਿ ਇੱਕ ensemble kind of film, and thanks to terrific thought processes, the success of Warning 1, and then the taking of the shots. ਜੇ ਉਹਦੀ ਗੱਲ ਕਰਾਂ, ਇੱਕ ਤੇ ਇਹਦੇ ਵਿੱਚ ਰੌਨੈਸ ਹੈਗੀ ਹੈ, ਇੱਕ ਇਨੋਸੈਂਸ ਹੈ, ਇੱਕ ਬਹੁਤ ਹੀ ਜ਼ਿਆਦਾ ਮਾਸੂਮੀਅਤ ਹੈ ਇਹਨਾਂ ਦੀ ਨਾ ਕਿਰਦਾਰੀ 'ਚ। ਪੰਮਾ ਬਾਜੀ ਦੀ ਮੈਂ ਗੱਲ ਕਰ ਰਿਹਾ ਇੱਥੇ, ਮਤਲਬ ਮਜ਼ਾ ਤਾਂ ਹੈ ਹੀ ਸੁਣਨ ਦਾ, ਜਿਹੜੇ ਵੀ ਡਾਇਲੋਗ ਨੇ ਉਹਦੇ ਵਿੱਚ ਨਾ ਇੱਕ ਮਾਸੂਮੀਅਤ ਹੈ ਤੇ ਬਹੁਤ ਚੰਗਾ ਲੱਗਦਾ ਜਦ ਵੀ ਕੁਛ ਇਹ ਕਹਿੰਦੇ ਨੇ ਫਿਲਮ ਵਿੱਚ, ਕੁਛ ਵੀ ਕਹਿੰਦੇ ਨੇ, ਮਤਲਬ ਇੱਕ ਹਾਸਾ ਤਾਂ ਆਉਂਦਾ ਹੀ ਹੈ ਬਈ, ਨੈਚੁਰਲ ਇੱਕ ਟਾਈਮਿੰਗ ਇਹਨਾਂ ਦੀ ਇਸ ਤਰ੍ਹਾਂ ਦੀ ਹੈ ਤੇ ਮਿਹਰ ਇਹਨਾਂ ਦੇ ਉੱਤੇ ਉਸ ਤਰ੍ਹਾਂ ਦੀ ਹੈ। ਤੇ ਜਦ ਇਹਨਾਂ ਨੇ ਮੈਨੂੰ ਨਰੇਟ ਕੀਤੀ ਫਿਲਮ ਬਈ ਇਸ ਤਰ੍ਹਾਂ ਇਸ ਤਰ੍ਹਾਂ ਅਸੀਂ ਬਣਾ ਰਹੇ ਹਾਂ ਨਾ, ਇਹ ਬੜੀ ਹੌਲੀ ਹੌਲੀ ਬੋਲਦੇ ਨੇ ਇਸ ਤਰ੍ਹਾਂ ਇਸ ਤਰ੍ਹਾਂ, ਨਾ ਫੋਨ 'ਚ ਅੱਧੀ ਗੱਲਾਂ ਇਹਨਾਂ ਨੂੰ ਸਮਝ ਨਹੀਂ ਆਉਂਦੀ ਮੈਨੂੰ, ਤੇ ਮੈਂ ਹਾਂ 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 ਕਰਦਾ ਗਿਆ, ਇਸ ਤਰ੍ਹਾਂ ਨਾ ਇਹਨਾਂ ਦਾ ਨਰੇਸ਼ਨ ਚੱਲਦਾ ਗਿਆ। ਮੈਂ ਕਿਹਾ ਹਾਂਜੀ, ਉਹਦੇ ਬਾਅਦ ਮੈਂ ਕਿਹਾ ਹਾਂ ਜੀ ਸਮਝ ਆ ਗਈ, ਸਮਝ ਆ ਗਈ। ਤੇ ਅਸੀਂ ਕਰ ਰਹੇ ਹਾਂ ਫਿਲਮ ਨੂੰ, ਕਰ ਰਹੇ ਹਾਂ, ਕਰ ਰਹੇ ਹਾਂ, ਮੈਂ ਹਾਂਜੀ ਕਰ ਰਿਹਾ। ਭਾਰੀ ਆਵਾਜ਼ ਦਿੱਤੀ ਹੈ ਨਾ ਇਹਨਾਂ ਨੂੰ, ਤੇ ਨਾਲੇ ਬੜਾ ਲੋ ਕੀ ਤੇ ਬੋਲਦੇ ਨੇ ਫੋਨ ਤੇ ਖਾਸ ਤੌਰ ਤੇ, ਤੇ ਗਾੜੀ ਇੰਨੀ ਇਹਨਾਂ ਦੀ ਪੰਜਾਬੀ ਕਿ ਮੈਨੂੰ ਨਾ ਅੱਧੀ ਗੱਲਾਂ ਇਹਨਾਂ ਦੀ ਸਮਝ ਨਹੀਂ ਆਈਆਂ। ਮੈਂ ਤਾਂ ਵੀ ਹਾਂ ਕਰਤਾ ਇਹਨਾਂ ਨੂੰ, ਮੈਂ ਕਿਹਾ ਯਾਰ ਪਿਆਰ ਇਹਨਾਂ ਨੇ ਇੰਨਾ ਪਾਇਆ ਹੈ, ਮੈਂ ਆ ਰਿਹਾ ਜੀ ਕੰਮ ਕਰਨ ਵਾਸਤੇ। ਨਾਲੇ ਇਹਨਾਂ ਦੇ ਰੈਫਰੈਂਸਸ ਦਿੱਤੇ ਸੀ, ਇਹਨਾਂ ਨਾਲ ਦੋਨਾਂ ਨਾਲ ਪਿਆਰ ਸੀਗਾ ਸਾਡਾ। ਬਾਕੀ ਰਣਜੀਤ ਜਿਹੜਾ ਹੈ, ਜਿਹੜਾ ਮੇਰੇ ਕਰੈਕਟਰ ਦਾ ਨਾਂ ਹੈ ਇਸ ਫਿਲਮ ਵਿੱਚ, ਉਹ ਮੈਂ ਕਹਿ ਸਕਦਾ ਇੰਨੇ ਜਿੰਨੇ ਪਿਆਰੇ ਲੋਕ ਬੈਠੇ ਨੇ ਇੱਥੇ, ਇਹਨਾਂ ਦਾ ਇੱਕ ਐਂਟੀ ਕਰੈਕਟਰ ਹੈ ਸਾਰਿਆਂ ਦਾ ਹੀ। ਇਹਨਾਂ ਦਾ ਇਹ ਹੈ ਕਿ ਬਈ ਉਹਦਾ ਕੰਮ ਹੈ ਕਿ ਮੈਂ ਟ੍ਰੇਲਰ ਨਾਲ ਤੁਹਾਨੂੰ ਅੰਦਾਜ਼ਾ ਹੋ ਹੀ ਗਿਆ ਹੋਵੇਗਾ ਕਿ ਬਈ ਇੱਕ ਥਾਂ ਤੋਂ ਲੈ ਕੇ ਦੂਜੀ ਥਾਂ ਲੈ ਕੇ ਜਾਣਾ ਉਹਨਾਂ ਨੇ ਸਾਰਿਆਂ ਨੂੰ ਬਿਠਾਲ ਕੇ ਉਹਦੇ ਵਿੱਚ ਜਿਹੜੀ ਬੱਸ ਜੀ ਬਣਾਈ ਇਹਨਾਂ ਨੇ, ਬਹੁਤ ਸੁੰਦਰ ਬੱਸ ਬਣਾਈ ਹੈ। ਇਹੀ ਹਾਲ ਹੈ ਸਾਰਾ, ਮਤਲਬ ਕੀ ਕਰੀਏ, ਹੈ ਨਾ, ਐਂਟੀ ਐਸਟੈਬਲਿਸ਼ਮੈਂਟ ਜਿਹੜੀ ਸਾਡੀ ਟੀਮ ਹੈ ਉਹਨਾਂ ਦਾ ਵਿਚਾਰਿਆਂ ਦਾ। ਤੇ ਬਸ ਉਹ ਕੰਮ ਮਿਲਿਆ ਤੇ ਉਹ ਸ਼ਿੱਦਤ ਨਾਲ ਕਰਨ ਦੀ ਕੋਸ਼ਿਸ਼ ਕੀਤੀ ਹੈ। ਉਮੀਦ ਹੈ ਕਿ ਸਾਰਿਆਂ ਨੂੰ ਪਸੰਦ ਆਏਗਾ ਕੰਮ, ਉਮੀਦ ਹੈ ਫਿਲਮ ਪਸੰਦ ਆਏਗੀ ਮੇਨ ਇੰਪੋਰਟੈਂਟਲੀ। ਨਾਲੇ ਜਿਹੜੀ ਹੋਰ ਬਹੁਤ ਵਧੀਆ ਗੱਲ ਲੱਗੀ ਮੈਨੂੰ, ਕਿਉਂਕਿ ਇਹਨਾਂ ਨੂੰ warning 1 ਦਾ ਇੱਕ ਐਕਸਪੀਰੀਅੰਸ ਹੋਇਆ ਸੀ, ਇੱਕ ਸਵਾਦ ਆਇਆ ਸੀ, ਇੱਕ ਜਿਸ ਤਰ੍ਹਾਂ ਇਹਨਾਂ ਕਿਹਾ ਕਿ ਇਹਨਾਂ ਦੇ ਨਿਆਣਿਆਂ ਨੇ ਕਿਹਾ ਵੀ ਉਹ ਜਿਉਂਦਾ ਕਰੋ ਜੀ ਇਹਨਾਂ ਨੂੰ, ਹੈ ਨਾ, ਪੰਮਾ ਭਾਜੀ ਨੂੰ ਜਿਉਂਦਾ ਕਰੋ। ਉਹ ਜਿਹੜਾ ਇੱਕ ਇਮੋਸ਼ਨ ਹੈ ਨਾ ਪੰਜਾਬ ਵਿੱਚ, ਉਹ ਜਿਹੜਾ ਇੱਕ ਭਾਵਨਾ ਹੈਗੀ ਪੰਜਾਬ ਵਿੱਚ, ਜੋ ਵੀ ਕਹਿ ਲਓ ਉਹਨੂੰ, ਹੈ ਨਾ, ਜਿਹੜੀ ਮਾਸੂਮੀਅਤ ਹੈਗੀ ਹੈ, it worked in this film. Each and every individual here, ਚਾਹੇ ਉਹ ਇੱਕ ਲਾਈਨ ਬੋਲੇ, ਚਾਹੇ ਸੀਟੀਆਂ ਹੀ ਮਾਰੇ ਭਾਵੇਂ, ਚਾਹੇ ਜੋ ਮਰਜ਼ੀ ਕਰੇ, ਉਹਦਾ ਨਾ ਇੱਕ ਇੱਕ ਬੰਦੇ ਨੇ ਨਾ ਇੱਕ ਔਨਸਮ, ਲਿਟਰਲੀ ਇੱਕ ਔਨਸਮ ਕਾਸਟ ਦਾ ਨਾ ਇੱਕ ਬਹੁਤ ਹੀ ਬਿਊਟੀਫੁਲ, ਬਹੁਤ ਹੀ ਸੁੰਦਰ ਤਰੀਕੇ ਨਾਲ ਉਹਨੂੰ ਪ੍ਰੈਜ਼ੈਂਟ ਕੀਤਾ ਹੈ। ਕ੍ਰੈਡਿਟ ਗੋਜ਼ ਟੂ ਡਾਇਰੈਕਟਰ, ਜਿਨ੍ਹਾਂ ਨੇ ਕਨਸੀਵ ਕੀਤਾ ਹੈ। ਦੋ ਸ਼ੈਤਾਨ ਬੈਠੇ ਦੇ ਨੇ ਇੱਥੇ, ਤੇ ਐਂਡ ਇਹਨਾਂ ਦੀ ਹੱਕ 'ਚ ਇੱਕ ਚੀਜ਼ ਕਹਾਂਗਾ, we were discussing it while the trailer was playing also. ਮੈਂਨੇ ਕਿਹਾ it's wonderful to see that each and every character is presented, ਕਿਉਂਕਿ ਕਦੀ ਕਦੀ ਹੁੰਦਾ ਯਾਰ, ਕਿਉਂਕਿ ਅਸੀਂ ਵੀ ਕਈ ਵਾਰ ਕੈਰੈਕਟਰ ਸਲੋਟਸ ਕਰਦੇ ਹਾਂ, ਰੋਲ ਇੰਨਾ ਲੰਬਾ ਨਹੀਂ ਹੁੰਦਾ, ਟ੍ਰੇਲਰਸ ਵਿੱਚ ਤੁਸੀਂ ਨਹੀਂ ਹੁੰਦੇ ਹੋ ਕਦੀ ਕਦੀ, ਹੈ ਨਾ? ਉਹ ਤੇ ਜਦ ਬੰਦਾ ਇੱਕ ਕੰਟਰੀਬਿਊਸ਼ਨ ਕਰਦਾ ਹੈ ਕਦੀ ਕਦੀ ਤੇ that's beautiful. ਉਹ ਇਮੋਸ਼ਨ ਇਸ ਫਿਲਮ ਵਿੱਚ ਨਾ, ਇਹ ਕਹਿੰਦੇ ਤੇ ਬਿਲਕੁਲ ਇੱਕ ਟੀਮ ਨਾਲ ਇੱਕ ਜੁੜ ਕੇ, ਤੇ ਉਮੀਦ ਹੈ ਤੁਸੀਂ ਪਲੀਜ਼ ਸਾਰੇ ਇਹਨੂੰ ਅੱਗੇ ਲੈ ਕੇ ਜਾਓਗੇ, ਆਡੀਅੰਸਸ ਇਹਨੂੰ ਸਰਾਹਣਗੀਆਂ। ਬਾਕੀ ਬੈਠੇ ਉੱਤੇ ਕੋਈ ਹੱਥ ਚਾਹੀਦਾ ਬਸ ਗੁਰੂ ਸਾਹਿਬ ਦਾ।